69ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਕਬੱਡੀ ਨੈਸ਼ਨਲ ਭੰਗਲਾਂ ਕਲਾਂ ਦੇ ਇਨਡੋਰ ਸਟੇਡੀਅਮ ਵਿਖੇ ਸ਼ੁਰੂ। ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ 69ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਦਾ ਅੱਜ ਆਗਾਜ਼ ਕੀਤਾ ਗਿਆ ਹੈ। ਕਬੱਡੀ ਨੈਸ਼ਨਲ ਸਟਾਈਲ ਅੰਡਰ 19 ਸਾਲ ਉਮਰ ਵਰਗ ਲੜਕੇ ਲੜਕੀਆਂ ਦੇ ਮੈਚ ਅੱਜ ਭੰਗਲ ਕਲਾਂ ਦੇ ਇਨਡੋਰ ਸਟੇਡੀਅਮ ਵਿਖੇ ਸ਼ੁਰੂ ਹੋਏ। ਇਸ ਮੌਕੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਨੇ ਪਹੁੰਚ ਕੇ ਮੈਚਾਂ ਦਾ ਉਦਘਾਟਨ ਕਰਕੇ ਖਿਡਾਰੀਆਂ ਨੂੰ ਦਿੱਤਾ ਆਸ਼ੀਰਵਾਦ। ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਅਨੀਤਾ ਸ਼ਰਮਾ, ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਬੀਰ ਸਿੰਘ, ਜ਼ਿਲ੍ਹਾ ਖੇਡ ਕੋਆਰਡੀਨੇਟਰ ਦਵਿੰਦਰ ਕੌਰ ਦੀ ਦੇਖ ਰੇਖ ਹੇਠ ਕਰਵਾਏ ਗਏ ਕਬੱਡੀ ਲੀਗ ਦੇ ਫਸਵੇਂ ਮੁਕਾਬਲੇ। ਉਨ੍ਹਾਂ ਬੱਚਿਆਂ ਨੂੰ ਸ਼ੁਭਕਾਮਨਾਵਾਂ ਤੋਂ ਇਲਾਵਾ ਆਸ਼ੀਰਵਾਦ ਦਿੱਤਾ। ਅੱਜ ਕੁੱਲ 15 ਮੈਚ ਖੇਡੇ ਗਏ। ਖਿਡਾਰੀਆਂ ਦੇ ਖਾਣ ਪੀਣ ਤੇ ਰਿਹਾਇਸ਼ ਦਾ ਕੀਤਾ ਗਿਆ ਸੁਚੱਜਾ ਪ੍ਰਬੰਧ। ਇਸ ਮੌਕੇ ਟੂਰਨਾਮੈਂਟ ਕਮੇਟੀ ਦੇ ਸਮੁੱਚੇ ਮੈਂਬਰਾਂ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ ਮੁਖੀ ਅਤੇ ਸਰੀਰਕ ਸਿੱਖਿਆ ਨਾਲ ਸੰਬੰਧਿਤ ਸਟਾਫ ਰਿਹਾ ਹਾਜ਼ਰ। ਮੈਡਮ ਅਨੀਤਾ ਸ਼ਰਮਾ ਨੇ ਉੱਘੀਆਂ ਸ਼ਖਸੀਅਤਾਂ ਸਮੇਤ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਖਿਡਾਰੀਆਂ ਤੇ ਅਧਿਆਪਕਾਂ ਦਾ ਕੀਤਾ ਸਵਾਗਤ। ਜ਼ਿਲ੍ਹਾ ਟੂਰਨਾਮੈਂਟ ਕਮੇਟੀ ਨੇ ਮੁੱਖ ਮਹਿਮਾਨ ਨੂੰ ਜੀ ਆਇਆਂ ਕਿਹਾ ਤੇ ਕਮੇਟੀ ਵੱਲੋਂ ਦਿੱਤਾ ਗਿਆ ਸਨਮਾਨ ਚਿੰਨ੍ਹ। ਸਿੱਖਿਆ ਅਧਿਕਾਰੀ ਨੇ ਕਿਹਾ ਕਿ ਪਾਰਦਰਸ਼ੀ ਢੰਗ ਨਾਲ ਹੋਵੇਗਾ ਸਮੁੱਚਾ ਟੂਰਨਾਮੈਂਟ। ਤੁਸੀਂ ਦੇਖ ਰਹੇ ਹੋ News Reader Punjab ਤੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੋ ਅੱਜ ਟੀਮ ਭਾਰਤ ਦੇ ਨਗਰ ਦੇ ਜੋ ਸ਼ੁਰੂ ਹੋਈਆਂ, ਸਾਡੇ ਜ਼ਿਲ੍ਹੇ ਦੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਸ਼੍ਰੀਮਤੀ ਅਨੀਤਾ ਸ਼ਰਮਾ ਜੀ, ਉਹਨਾਂ ਦੇ ਨਾਲ ਉਪ ਜ਼ਿਲ੍ਹਾ ਸਿੱਖਿਆ ਅਫਸਰ ਲਖਬੀਰ ਸਿੰਘ ਜੀ, ਡੀਐਸਪੀ ਸਪੋਰਟ ਸ਼੍ਰੀਮਤੀ ਦਵਿੰਦਰ ਕੌਰ ਜੀ, ਟੀਮਾਂ ਨੂੰ ਨਾਲ ਗ੍ਰਹਿਣ ਕਰਦੇ ਹੋਏ, ਉਹਨਾਂ ਨੂੰ ਆਸ਼ੀਰਵਾਦ ਦਿੰਦੇ ਹੋਏ।
ਇਸ ਮੈਚ ਦੇ ਖਤਮ ਹੁੰਦਿਆਂ ਸਾਰ ਹੀ ਗੁਰਦਾਸਪੁਰ ਤੇ ਹੁਸ਼ਿਆਰਪੁਰ ਦੀਆਂ ਟੀਮਾਂ ਤਿਆਰ ਹੋਣ। ਕੋਰਟ ਨੰਬਰ 2 ਦੇ ਵਿੱਚ ਇਹ ਮੈਚ ਹੋਣਾ, ਗੁਰਦਾਸਪੁਰ ਤੇ ਹੁਸ਼ਿਆਰਪੁਰ। ਇਹ ਇਸ ਮੈਚ ਦੇ ਖਤਮ ਹੁੰਦਿਆਂ ਸਾਰ ਹੀ ਦੋਨਾਂ ਟੀਮਾਂ ਜਲਦੀ ਤੋਂ ਜਲਦੀ ਤਿਆਰ ਹੋ ਕੇ ਗਰਾਊਂਡ ਦੇ ਕੋਲ ਪਹੁੰਚ ਜਾਣ, ਤਾਂ ਜੋ ਕਿ ਇਸ ਮੈਚ ਦੇ ਖਤਮ ਹੁੰਦਿਆਂ ਸਾਰ ਹੀ ਅਗਲਾ ਮੈਚ ਜਿਹੜਾ ਸ਼ੁਰੂ ਕਰਵਾਇਆ ਜਾਵੇ।
ਅੱਜ ਦੇ ਇਵੈਂਟ ਬਾਰੇ ਇਹੀ ਕਹਿਣਾ ਚਾਹੂੰਗੀ ਕਿ ਸਾਰੇ ਪ੍ਰਬੰਧ ਮੁਕੰਮਲ ਹੋ ਚੁੱਕੇ ਹੈ। ਬੱਚਿਆਂ ਦੀ ਬਹੁਤ ਵਧੀਆ ਤਿਆਰੀ ਨਾਲ ਕੰਪੀਟੀਸ਼ਨਸ ਚੱਲ ਰਹੇ ਹੈ ਤੇ ਮੇਰੇ ਸਹਿਯੋਗੀ ਲਖਵੀਰ ਸਰ, ਡਿਪਟੀ DO Nawanshahr ਔਰ ਦਵਿੰਦਰ ਕੌਰ ਮੈਡਮ, ਸਪੋਰਟਸ ਕੋਆਰਡੀਨੇਟਰ, ਇਹਨਾਂ ਨੇ ਬਹੁਤ ਹੀ ਵਧੀਆ ਅਰੇਂਜਮੈਂਟ ਕਰਿਆ ਹੈ ਰਿਹਾਇਸ਼ ਦਾ ਔਰ ਬੱਚਿਆਂ ਦੇ ਖਾਣ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੋਇਆ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਸਾਰੇ ਹੀ ਕੰਪੀਟੀਸ਼ਨਸ ਚੱਲ ਰਹੇ ਹੈ।
ਕਿੰਨੇ ਜ਼ਿਲ੍ਹੇ ਆਏ ਜੀ?
23 ਜ਼ਿਲ੍ਹੇ।
ਬੱਚਿਆਂ ਦਾ ਖਾਣੇ ਦਾ, ਰਹਿਣ ਦਾ ਪ੍ਰਬੰਧ?
ਹਾਂਜੀ, ਖਾਣ ਦਾ, ਰਹਿਣ ਦਾ ਅਸੀਂ ਪਰਸਨਲੀ ਚੈੱਕ ਕਰਿਆ ਸਾਰੇ ਤੇ ਸਾਰੇ ਹੀ ਪ੍ਰਬੰਧ ਜਿਹੜੇ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੇ।
ਸੋ ਅੱਜ 69 ਜ਼ਿਲ੍ਹਾ ਪੱਧਰੀ ਜਿਹੜਾ ਇੰਟਰ ਸਟੇਟ, ਜਿਹੜਾ ਇੰਟਰ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਨਗਰ ਵਿਖੇ ਅੰਡਰ 19 ਲੜਕੀਆਂ ਦਾ ਸਟਾਰਟ ਹੋਇਆ ਆ। ਤੋ ਅੰਡਰ 19 ਲੜਕਿਆਂ ਦਾ ਟੂਰਨਾਮੈਂਟ ਜਿਹੜਾ ਇਸ ਤੋਂ ਬਾਅਦ ਆਪਣਾ 15 ਤਰੀਕ ਤੋਂ ਸਟਾਰਟ ਹੋ ਰਿਹਾ। ਤੋ ਮਾਨਯੋਗ DO madam Shrimati Anita Sharma ji ਦੀ ਅਗਵਾਈ ਹੇਠ ਜ਼ਿਲ੍ਹੇ ਦੇ ਵਿੱਚ ਪ੍ਰੋਪਰ ਟੀਮ ਨੇ ਕੱਲੀ ਕੱਲੀ ਕਮੇਟੀਆਂ ਬਣਾ ਕੇ ਆਪਣੇ ਜਿਹੜੇ ਪ੍ਰਬੰਧ ਆ ਮੁਕੰਮਲ ਕੀਤੇ। ਤੋ ਕੱਲ ਰਿਹਾਇਸ਼ਾਂ ਦਾ 23 ਜ਼ਿਲ੍ਹੇ ਸਾਡੇ ਕੋਲ ਟੋਟਲ ਆਏ ਆ। ਹਰੇਕ ਸਕੂਲ ਦੇ ਵਿੱਚ ਰਿਹਾਇਸ਼ਾਂ ਦੇ ਲਈ ਬੱਚਿਆਂ ਨੂੰ ਗੱਦਿਆਂ ਦਾ ਪ੍ਰਬੰਧ ਤੇ ਉੱਥੇ ਦੇ ਵਾਸ਼ਰੂਮ ਆਪ ਫਿਜ਼ੀਕਲੀ ਜਾ ਕੇ DO madam ਨੇ ਚੈੱਕ ਕੀਤੇ। ਤੇ ਇਸੇ ਤਰ੍ਹਾਂ ਮੈਸ ਦੇ ਵਿੱਚ ਵੀ ਜਿਹੜਾ ਬੱਚਿਆਂ ਦਾ ਖਾਣਾ ਬਹੁਤ ਹੀ ਸਾਫ਼ ਸ਼ੁੱਧ ਆਪ ਮੈਡਮ ਨੇ ਚੈੱਕ ਕਰਕੇ ਕੁਆਲਿਟੀ ਵਾਈਜ਼ ਬੱਚਿਆਂ ਨੂੰ ਪ੍ਰੋਵਾਈਡ ਕਰਾਇਆ ਤੇ ਬੱਚਿਆਂ ਦੇ ਕੋਚਿਸ ਨਾਲ ਜਿਹੜੇ ਆਏ ਹੋਏ ਆ ਮੈਨੇਜਰ, ਉਹਨਾਂ ਤੋਂ ਵੀ ਮੈਡਮ ਨੇ ਬਾਈਟ ਲੈ ਕੇ ਪ੍ਰੋਪਰ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਤੇ ਬੱਚੇ ਤੇ ਕੋਚ ਬਹੁਤ ਖੁਸ਼ ਸੀਗੇ। ਸੋ ਜਿਹੜਾ ਆਪਣਾ ਲੜਕੀਆਂ ਦਾ ਅੱਜ ਓਪਨਿੰਗ ਆ, ਤੋ ਜਿਹੜਾ ਅੱਜ ਦੀ ਓਪਨਿੰਗ ਆ, ਸਾਡੇ ਹਲਕਾ ਇੰਚਾਰਜ ਮਾਨਯੋਗ ਲਲਿਤ ਮੋਹਨ ਪਾਠਕ ਜੀ ਪ੍ਰਧਾਨ ਸਾਹਿਬ ਅੱਜ ਇਹਦਾ ਉਦਘਾਟਨ ਕਰਨ ਜਾ ਰਹੇ ਆ 11 ਵਜੇ। ਤੋ ਇਸੇ ਤਰ੍ਹਾਂ ਕੰਟੀਨਿਊ ਲੜੀਵਾਰ ਜਿਹੜੇ ਸਾਡੇ ਲੜਕੀਆਂ ਦੇ ਖਤਮ ਜਿਹੜੇ ਅੰਡਰ 19 ਕਬੱਡੀ ਦੇ ਹੋਣ ਤੋਂ ਬਾਅਦ 15 ਤਰੀਕ ਤੋਂ ਅੰਡਰ 19 ਲੜਕੀਆਂ ਦੇ ਸਟਾਰਟ ਹੋਣ ਜਾ ਰਹੇ ਜੀ। ਧੰਨਵਾਦ ਜੀ।
ਕਿਹੜੇ ਕਿਹੜੇ ਮੈਚ ਹੋ ਰਹੇ ਜੀ?
ਅੱਜ ਆਪਣੇ ਵੱਖ-ਵੱਖ ਡਿਸਟ੍ਰਿਕਟ ਦੇ ਆਪਣੇ ਦੋ ਗਰਾਊਂਡ ਚੱਲ ਰਹੇ ਆ ਜੀ ਇਸ ਇਨਡੋਰ ਸਟੇਡੀਅਮ ਦੇ ਵਿੱਚ, ਪੂਲ A ਤੇ ਪੂਲ B। ਉਹਦੇ ਵਿੱਚ ਦੋ ਗਰਾਊਂਡਾਂ ਚੱਲ ਰਹੀਆਂ ਤੇ ਉਹਦੇ ਵਿੱਚ ਲਗਭਗ ਅੱਜ ਜਿਹੜੇ ਲੀਗ ਦੇ ਮੈਚ ਚੱਲ ਰਹੇ ਆ ਤੇ ਉਹ ਸ਼ਾਮ ਤੱਕ ਖਤਮ ਹੋ ਜਾਣਗੇ ਤੇ ਆਪਣਾ ਕੱਲ੍ਹ ਤੋਂ ਨਾਕਆਊਟ ਸਟਾਰਟ ਹੋਏਗਾ ਜੀ।
ਕਿੰਨੇ ਜ਼ਿਲ੍ਹੇ ਆ ਚੁੱਕੇ ਜੀ?
ਟੋਟਲ ਆਪਣੇ ਕੋਲ 23 ਜ਼ਿਲ੍ਹੇ ਆ ਚੁੱਕੇ ਜੀ ਤੇ 23 ਦੇ 23 ਦੀ ਹਾਜ਼ਰੀ ਲੱਗ ਚੁੱਕੀ ਆ ਤੇ ਸਾਰਿਆਂ ਦੇ ਮੈਚ ਜਿਹੜੇ ਚੱਲ ਰਹੇ ਆ ਜੀ ਲੜੀਵਾਰ।
DO madam Anita Sharma ji ਔਰ ਡਿਪਟੀ DO Lakhvir ਜੀ ਔਰ ਮੇਰੇ ਨਾਲ ਆਏ ਰਾਣਾ ਰਣਜੀਤ ਜੀ, ਭਲਵਾਨ ਜੀ, ਭੰਗਲਾ ਸਰਪੰਚ ਸਾਹਿਬ ਬਲਿਆਰ ਜੀ। ਅੱਜ ਆਪਾਂ 69ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਨੈਸ਼ਨਲ ਕਬੱਡੀ ਟੂਰਨਾਮੈਂਟ, ਜਿੱਥੋਂ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬੱਚੀਆਂ ਖੇਡਣ ਆਈਆਂ, ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਬੜਾ ਵਧੀਆ ਅਰੇਂਜਮੈਂਟ ਆ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜਾ ਖੇਡਾਂ ਪ੍ਰਤੀ ਬੜੀ ਦਿਲਚਸਪੀ ਲੈਂਦੇ ਆ ਔਰ ਖਾਸ ਕਰਕੇ ਬੱਚੀਆਂ ਦੇ ਜਿਹੜੇ ਟੂਰਨਾਮੈਂਟ ਆ ਉਹ ਦੇਖਣ ਨੂੰ ਮਿਲਦੇ ਆ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਮੈਸੇਜ ਇਹੀ ਹੈ ਕਿ ਵਧੀਆ ਉਪਰਾਲਾ, ਇਹਦੇ ਵਿੱਚ ਜ਼ਰੂਰ ਭਾਗ ਲੈਣਾ ਚਾਹੀਦਾ ਜੀ।
ਦੀ ਖੇਡਾਂ ਦੇ ਵਾਸਤੇ ਲੜਕੀਆਂ ਦੇ ਜਿਹੜੇ ਅੰਡਰ 19 ਕੰਪੀਟੀਸ਼ਨ ਭੰਗਲ ਕਲਾਂ ਸਟੇਡੀਅਮ ਵਿਖੇ ਹੋ ਰਹੇ ਹਨ ਤੇ ਉੱਥੇ ਪੂਰਾ ਗਰਾਊਂਡਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਆਫੀਸ਼ੀਅਲਸ ਪੂਰੇ ਡਿਊਟੀ ਤੇ ਤਾਇਨਾਤ ਕੀਤੇ ਗਏ ਆ। ਵੱਖਰੇ ਵੱਖਰੀ ਗਰਾਊਂਡ ਜਿਹੜੀਆਂ ਦੋ ਸਾਡੇ ਕੋਲ ਚੱਲ ਰਹੀਆਂ ਹਨ। ਸਾਡੇ ਕੋਲ ਇਸ ਟਾਈਮ 23 ਜ਼ਿਲ੍ਹਿਆਂ ਨੇ ਪਾਰਟਿਸਿਪੇਟ ਕੀਤਾ ਹੈ। ਇਹਨਾਂ ਦੇ ਬੱਚਿਆਂ ਦਾ ਰਹਿਣ ਦਾ ਪ੍ਰਬੰਧ ਲਗਭਗ 6 ਸਕੂਲਾਂ ਦੇ ਵਿੱਚ ਤੇ ਆਫੀਸ਼ੀਅਲ ਲਈ ਅਸੀਂ ਅਲੱਗ ਪ੍ਰਬੰਧ ਕੀਤਾ ਹੈ, ਜੋ ਕਿ ਜੈਂਟਸ ਆਫੀਸ਼ੀਅਲ ਨਾਲ ਲੜਕੀਆਂ ਦੀ ਟੀਮ ਦੇ ਆਏ ਆ, ਉਹਨਾਂ ਨੂੰ ਅਲੱਗ ਸਕੂਲ ਦੇ ਵਿੱਚ ਠਹਿਰਾਇਆ ਗਿਆ ਆ ਤੇ ਬੱਚਿਆਂ ਦੇ ਖਾਣੇ ਦਾ ਪ੍ਰਬੰਧ ਤੇ ਜੋ ਵੀ ਸਾਡੇ ਸਟੇਟ ਪੱਧਰ ਤੇ ਸਾਡੀ ਸਟੇਟ ਕਮੇਟੀ ਵੱਲੋਂ ਪ੍ਰਬੰਧ, ਸਾਡੀ ਇੱਕ ਵਿਸ਼ੇਸ਼ ਮੀਟਿੰਗ ਸੱਦ ਕੇ ਸਾਨੂੰ ਜੋ ਪ੍ਰਬੰਧਕ ਦੇ ਤੌਰ ਤੇ ਉਹਨਾਂ ਨੇ ਇੰਸਟਰਕਸ਼ਨ ਦਿੱਤੀਆਂ, ਉਹਨਾਂ ਦੇ ਅਕੋਰਡਿੰਗ ਅਸੀਂ ਚੱਲਦੇ ਹੋਏ ਆਪਣੇ ਪੂਰੇ ਪ੍ਰਬੰਧ ਕਰਕੇ ਇਹਨਾਂ ਬੱਚਿਆਂ ਨੂੰ ਕੋਸ਼ਿਸ਼ ਕੀਤੀ ਆ ਕਿ ਹਰ ਤਰ੍ਹਾਂ ਦੀ ਅਸੀਂ ਸਹੂਲਤ ਦੇ ਸਕੀਏ ਤੇ ਅੱਛੀ ਆਫੀਸ਼ੀਏਟਿੰਗ ਦੇ ਸਕੀਏ ਔਰ ਅੱਛਾ ਇਹਨਾਂ ਨੂੰ ਖਾਣਾ ਪ੍ਰੋਵਾਈਡ ਕਰ ਸਕੀਏ। ਸੋ ਮੈਂ ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਦੇ ਤੌਰ ਤੇ ਇਹ ਸਾਰੀ ਜ਼ਿਲ੍ਹਿਆਂ ਤੋਂ ਕਹਿਣਾ ਚਾਹੁੰਦੀ ਹਾਂ ਕਿ ਉਹ ਬਹੁਤ ਹੀ ਵਧੀਆ ਜਿਹੜਾ ਪ੍ਰਬੰਧ ਹੈ ਉਹਨੂੰ ਮਹਿਸੂਸ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਸਾਰੇ ਜ਼ਿਲ੍ਹਿਆਂ ਦਾ।
ਵੈਨਿਊ ਤੱਕ ਲਿਆਉਣ ਲਈ ਰਿਹਾਇਸ਼ ਤੋਂ ਕੀ ਪ੍ਰਬੰਧ ਕੀਤੇ ਨੇ?
ਰਿਹਾਇਸ਼ ਤੋਂ ਖੇਡ ਵੈਨਿਊ ਤੱਕ ਬੱਚਿਆਂ ਦੀ ਮੈਸ ਜਿਹੜੀ ਆ, ਅਸੀਂ ਬੱਚਿਆਂ ਦੀ ਰਿਹਾਇਸ਼ ਦੇ ਨੇੜੇ ਹੀ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਵਾਸਤੇ ਅਸੀਂ ਟਰਾਂਸਪੋਰਟ ਪ੍ਰੋਵਾਈਡ ਕੀਤੀ ਹੈ। ਖਾਣਾ
ਵਿਭਾਗ ਨੇ ਕੀਤੇ ਨੇ ਜਾਂ ਉਹ ਆਪਣੇ ਪੱਧਰ ਤੇ ਆ ਰਹੇ ਨੇ?
ਨਹੀਂ ਜੀ, ਖਾਣਾ ਖਾਣ ਤੋਂ ਬਾਅਦ ਬੱਚਿਆਂ ਲਈ ਬੱਸਿਸ ਜਿਹੜੀਆਂ ਆ, ਉੱਥੇ ਸਾਡੇ ਵੈਨਿਊ ਤੇ ਪਹੁੰਚ ਜਾਂਦੀਆਂ, ਜਿੱਥੇ ਸਾਡੀ ਮੈਸ ਲੱਗੀ ਹੋਈ ਹੈ। ਉੱਥੋਂ ਤੋਂ ਲੈ ਕੇ ਭੰਗਲ ਸਟੇਡੀਅਮ ਤੱਕ, ਭੰਗਲ ਕਲਾਂ ਸਟੇਡੀਅਮ ਤੱਕ, ਜਿੱਥੇ ਖੇਡ ਦੇ ਮੈਦਾਨ ਹਨ, ਉੱਥੇ ਤੱਕ ਬੱਸਾਂ ਪ੍ਰੋਵਾਈਡ ਕੀਤੀਆਂ। ਹਰ ਬੱਚੇ ਨੂੰ ਬੱਸ ਦੀ ਸਹੂਲਤ ਦਿੱਤੀ ਗਈ ਹੈ ਜੀ।
ਬੱਚਿਆਂ ਨੂੰ ਅਗਰ ਫਸਟ ਏਡ ਜਾਂ ਕੋਈ ਮੈਡੀਕਲ ਟ੍ਰੀਟਮੈਂਟ ਦੀ ਲੋੜ ਪੈਂਦੀ ਹੈ ਤਾਂ ਉਹਦੇ
ਜੀ, ਮੈਡੀਕਲ ਟੀਮ ਸਾਡੀ ਬਾਹਰ ਹੈ ਤੇ ਅਸੀਂ ਆਪਣੇ ਵੀ ਤੌਰ ਤੇ ਆਪਣਾ ਮੈਡੀਕਲ ਕਿਟਸ ਵਗੈਰਾ ਰੱਖੀਆਂ ਹੋਈਆਂ ਆ। ਉੱਥੇ ਡਿਊਟੀ ਤੇ ਖਾਸ ਟੀਚਰ ਅਸੀਂ ਤਾਇਨਾਤ ਕੀਤਾ ਹੈ ਤੇ ਸਿਕਿਉਰਿਟੀ ਦਾ ਵੀ ਪ੍ਰਬੰਧ ਕੀਤਾ ਗਿਆ ਆ, ਜੋ ਕਿ ਬੱਚਿਆਂ ਦੀ ਸੁਰੱਖਿਆ ਲਈ ਵੀ ਅਸੀਂ ਪ੍ਰਸ਼ਾਸਨ ਵੱਲੋਂ ਆਪਣੀ ਸਿਕਿਉਰਿਟੀ ਦੀ ਡਿਮਾਂਡ ਕੀਤੀ ਹੈ ਕਿ ਜਿਹੜੇ ਰਿਹਾਇਸ਼ਾਂ ਤੇ ਹੈ, ਲੜਕੀਆਂ ਦਾ ਸਟੇ ਹੋਣ ਕਰਕੇ ਜਿਹੜੇ ਲੇਡੀ ਸਿਕਿਉਰਿਟੀ ਪੁਲਿਸ ਅਸੀਂ ਉੱਥੇ ਤਾਇਨਾਤ ਕੀਤੀ ਹੋਈ ਹੈ।
ਬੱਚਿਆਂ ਦੀ ਸੁਰੱਖਿਆ ਲਈ ਕਿਹੋ ਜਿਹੇ?